ਤਾਂ ਪੰਜਾਬ ਦੇ ਵਿੱਚ ਕਤਲ ਦੀਆਂ ਘਟਨਾਵਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਕਈ ਵਾਰ ਅ, ਕਦੇ ਕਿਸੇ ਗੱਲ ਨੂੰ ਲੈ ਕੇ ਯਾਰਾਂ ਦੋਸਤਾਂ 'ਚ ਝਗੜਾ ਹੋ ਜਾਂਦਾ ਤੇ ਝਗੜਾ ਇੰਨਾ ਜ਼ਿਆਦਾ ਵੱਧ ਜਾਂਦਾ ਕਿ ਕਤਲ ਤੱਕ ਪੂਰਾ ਮਾਮਲਾ ਪਹੁੰਚ ਜਾਂਦਾ ਹੈ। ਅਜਿਹੀ ਇੱਕ ਖਬਰ ਅ, ਬਠਿੰਡਾ ਤੋਂ ਸਾਹਮਣੇ, ਜਿੱਥੇ ਕਿ ਦਰਜਨ ਭਰ ਮੁੰਡਿਆਂ ਦੇ ਵੱਲੋਂ ਸ਼ਰਾਬ ਦੇ ਨਸ਼ੇ ਦੇ ਵਿੱਚ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ, ਉਸ ਨੂੰ ਜ਼ਖਮੀ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਇਲਾਜ ਦੌਰਾਨ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਬਠਿੰਡਾ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ। ਉਸ ਤੋਂ ਬਾਅਦ ਮੌਕੇ ਤੇ ਪੁਲਿਸ ਪਹੁੰਚਦੀ ਹੈ ਤੇ ਪੁਲਿਸ ਤੋਂ ਬਾਅਦ ਦੇ ਮਗਰੋਂ ਜਿਹੜੀ ਹੈ ਜਾਂਚ ਕੀਤੀ ਜਾਂਦੀ ਹੈ ਪੁਲਿਸ ਦੇ ਵੱਲੋਂ। ਜਾਂਚ ਦੇ ਵਿੱਚ ਜੋ ਸਾਹਮਣੇ ਆਇਆ ਕਿ ਦੋਸਤ ਸਾਰੇ ਇਕੱਠੇ ਹੋ ਕੇ ਇਹਨਾਂ ਨੇ ਮਨਾਲੀ ਘੁੰਮਣ ਜਾਣਾ ਸੀਗਾ, ਮਨਾਲੀ ਘੁੰਮਣ ਜਾਣਾ ਸੀ, ਪਰ ਇਸ ਦੌਰਾਨ ਇਹਨਾਂ ਦੀ ਗੱਡੀ ਜਿਹੜੀ ਹੈ ਉਹ ਖਰਾਬ ਹੋ ਜਾਂਦੀ ਹੈ, ਜਿਸ ਤੋਂ ਬਾਅਦ ਇਹਨਾਂ ਨੇ ਫੈਸਲਾ ਲਿਆ ਕਿ ਬਠਿੰਡੇ ਦੇ ਵਿੱਚ ਹੀ ਇੱਕ ਪਾਰਟੀ ਕੀਤੀ ਜਾਵੇ। ਤਾਂ ਇਕੱਠੇ ਹੋਏ ਸੀ ਸਾਰੇ ਪਾਰਟੀ ਕਰਨ ਦੇ ਲਈ ਬਠਿੰਡਾ ਦੇ ਫੇਜ਼ ਤਿੰਨ ਦੇ ਵਿੱਚ। ਇਸੇ ਦੌਰਾਨ ਅ, ਕਿਸੇ ਗੱਲ ਨੂੰ ਲੈ ਕੇ ਝਗੜਾ ਹੋ ਗਿਆ ਤੇ ਦਰਜਨ ਭਰ ਮੁੰਡਿਆਂ ਨੇ ਇੱਕ ਅ, ਮੁੰਡੇ ਨੂੰ ਜ਼ਖਮੀ ਕਰ ਦਿੱਤਾ ਕੁੱਟ-ਕੁੱਟ ਕੇ। ਉਸ ਤੋਂ ਬਾਅਦ ਇਲਾਜ ਕਰਵਾਇਆ ਉਸਦਾ, ਉਸ ਤੋਂ ਬਾਅਦ ਇਲਾਜ ਦੌਰਾਨ ਉਸ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ। ਤਾਂ ਬੜੀ ਹੀ ਇਹ ਮੰਦਭਾਗੀ ਘਟਨਾ ਜਿਹੜੀ ਹੈ ਬਠਿੰਡਾ ਤੋਂ ਸਾਹਮਣੇ ਹੈ। ਤਾਂ ਸ਼ਰਾਬ ਦੇ ਨਸ਼ੇ ਦੇ ਵਿੱਚ ਅ, ਜਿਗਰੀ ਯਾਰ ਦਾ ਜਿਹੜਾ ਉਹ ਕਤਲ ਕਰ ਦਿੱਤਾ ਗਿਆ। ਮਨਾਲੀ ਘੁੰਮਣ ਜਾਣਾ ਸੀ, ਕਾਰ ਖਰਾਬ ਹੋ ਗਈ, ਬਠਿੰਡੇ ਪਾਰਟੀ ਕਰਨ ਲੱਗੇ। ਇਸੇ ਦੌਰਾਨ ਜੋ ਹੈ ਅ, ਬੁਰੀ ਤਰ੍ਹਾਂ ਵੱਢ ਦਿੱਤਾ ਗਿਆ ਆਪਣੇ ਦੋਸਤ ਨੂੰ। ਦਰਜਨ ਅੱਧੀ ਦਰਜਨ ਦੱਸਿਆ ਜਾ ਰਿਹਾ, ਅੱਧੀ ਦਰਜਨ ਨੌਜਵਾਨਾਂ ਨੇ ਆਪਣਾ ਦੋਸਤ ਹੀ ਜਿਹੜਾ ਗਾ ਉਹ ਅ, ਤੇਜ਼ਧਾਰ ਹਥਿਆਰਾਂ ਦੇ ਨਾਲ ਜ਼ਖਮੀ ਕਰਤਾ। ਉਸ ਤੋਂ ਬਾਅਦ ਇਲਾਜ ਦੌਰਾਨ ਉਸ ਦੀ ਮੌਤ ਹੋ ਜਾਂਦੀ। ਮ੍ਰਿਤਕ ਦੀ ਪਛਾਣ ਅਮਰੋਜ ਸਿੰਘ ਵਾਸੀ ਲਾਲਬਾਈ ਅ, ਅ, ਜਸਕਰਨ, ਮਾਫ ਕਰਨਾ, ਅਮਰੋਜ ਸਿੰਘ ਅ, ਦੇ ਵਜੋਂ ਵੱਲੋਂ ਵਜੋਂ ਹੋਈ ਹੈ। ਉਧਰ ਉਸਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਅ, ਜੋ ਅ, ਜਿਨ੍ਹਾਂ ਦੇ ਵੱਲੋਂ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਉਸ ਦੇ ਖਿਲਾਫ ਜਿਹੜੀ ਹੈ ਉਹ ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਜਸਕਰਨ ਸਿੰਘ ਜੀ।
ਕੀ ਘਟਨਾ ਵਾਪਰੀ ਹੈ ਰਾਤ?
ਇਹ ਤਾਂ ਜੀ ਇੱਥੇ ਯਾਰ ਵੀ ਲਿਆਏ ਸੀ ਘੁੰਮਣ, ਠੀਕ ਹੈ, ਤੇ ਉੱਥੇ ਉਹਨੂੰ ਵੀਰ ਨੇ ਆ ਕੇ ਸਾਡੇ ਮੁੰਡੇ ਨੂੰ ਵੱਢ ਦਿੱਤਾ।
ਅੱਛਾ, ਤੁਹਾਡਾ ਕੀ ਲੱਗਦਾ ਮੁੰਡਾ?
ਮੇਰਾ ਭਤੀਜਾ ਹੀ ਸਕਾ।
ਕੀ ਨਾਮ ਹੈ?
ਇਮਰੋਜ਼ ਸਿੰਘ ਉਹਦਾ।
ਅੱਛਾ, ਘੁੰਮਣ ਫਿਰਨ ਆਏ ਸੀ ਇੱਥੇ?
ਹਾਂ ਜੀ, ਇੱਥੇ ਆਏ ਘੁੰਮਣ।
ਕੱਲ ਰਾਤ ਦੀ ਘਟਨਾ?
ਆਹ ਘਰ ਰਾਤ ਦੀ ਘਟਨਾ ਜੀ।
ਅੱਛਾ, ਕਿੰਨੇ ਕੁ ਮੁੰਡੇ ਸੀਗੇ?
ਉਹ ਮੁੰਡੇ ਸੀਗੇ ਚਾਰ ਪੰਜ ਜਣੇ, ਤੇ ਬਾਕੀ ਹੁਣ ਗਾਂਹ ਵੇਖੋ ਵੀ ਕੀ ਗੱਲ ਹੋਈ। ਜਿਹੜੇ ਮੁੰਡੇ ਨਾਲ ਸੀ ਨਾ ਬਿਆਨ ਲਈ ਜਾਂਦੇ ਆ, ਉਹ ਦੱਸਣਗੇ ਵੀ ਕੀ ਕਿਵੇਂ ਗੱਲ ਹੋਈ, ਕੀ
ਥਾਣੇ 'ਚ ਪਹੁੰਚੇ ਹੋ, ਕੋਈ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਹੋਈ?
ਗੱਲਬਾਤ ਚੱਲੀ ਜਾਂਦੀ ਕਿ ਕਾਰਵਾਈ ਕਰੀ ਜਾਂਦੇ ਆ ਸਾਰਾ ਸਾਰਾ।
ਅੱਛਾ, ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਮੰਗ ਕੀ ਕਰਨੇ, ਸਾਨੂੰ ਤਾਂ ਇਨਸਾਫ ਮਿਲਣਾ ਚਾਹੀਦਾ, ਜਿਹੜੇ ਦੋਸ਼ੀ ਫੜੇ ਜਾਣੇ ਚਾਹੀਦੇ।
ਇਹਨਾਂ ਨੂੰ ਅੱਛਾ, ਕਿਹੜਾ ਪਿੰਡ ਹੈ ਤੁਹਾਡਾ?
ਲਾਲ ਬਾਈ। ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਸਾਡਾ ਮੁੰਡਾ ਸੀਗਾ ਜੀ ਪਿੰਡ ਦਾ, ਤੇ ਉਹਨੂੰ ਇੱਥੇ ਕੱਲ ਸ਼ਰੇਆਮ ਵੱਢਤਾ ਜੀ ਬਾਜ਼ਾਰ 'ਚ।
ਕੋਈ ਯਾਰ ਦੋਸਤ ਸੀ ਉਹਦੇ?
ਯਾਰ ਦੋਸਤ ਤਾਂ ਨਹੀਂ ਹੁੰਦੇ ਜੀ, ਯਾਰ ਦੋਸਤ ਤਾਂ ਉਹਦੇ ਨਾਲ ਖਾਣ ਪੀਣ ਹੋਰ ਆਏ ਸੀ ਜੀ। ਐਕਟਿਵਾ ਤੇ ਕੋਈ ਚਾਰ ਮੁੰਡੇ ਆਏ ਆ, ਉਹਨਾਂ ਨੇ ਆ ਕੇ ਮਤਲਬ ਪਹਿਲਾਂ ਹੱਥੋਂ ਪਾਈ ਕੀਤੀ, ਫਿਰ ਉਹਨਾਂ ਨੇ ਕਾਪੇ ਨਾਲ ਤੇ ਪਹਿਲਾਂ ਇਹਦੀ ਬਾਂਹ ਵੱਢੀ, ਫਿਰ ਇਹ ਇਹ ਕੋਈ
ਘੁੰਮਣ ਫਿਰਨ ਆਏ ਸੀਗੇ ਇੱਥੇ?
ਹਾਂਜੀ, ਬਸ ਉਹ ਬੱਚੇ ਇੱਕ ਦੂਜੇ ਨਾਲ ਰਲ ਕੇ ਯਾਰ ਦੋਸਤ ਇੱਥੇ ਆ ਗਏ ਜੀ।
ਅੱਛਾ, ਕਿੰਨੀ ਕੁ ਉਮਰ ਸੀ ਮੁੰਡੇ ਦੀ ਤੇ ਕਿਹੜਾ ਪਿੰਡ ਹੈ?
ਇੱਕੀ ਸਾਲ ਉਮਰ ਸੀਗੀ ਜੀ, ਦੋ ਹਜ਼ਾਰ ਚਾਰ ਦਾ ਜਨਮ ਆ ਤੇ ਪਿੰਡ ਲਾਲ ਬਾਈ ਹੈ।
ਅੱਛਾ, ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਆਖਦੇ ਵੀ ਸਾਡੇ ਨਾਲ ਸਾਨੂੰ ਇਨਸਾਫ ਚਾਹੀਦਾ ਜੀ। ਜਿਨ੍ਹਾਂ ਨੇ ਸਾਡੇ ਬੱਚੇ ਨੂੰ ਮਾਰਿਆ, ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਵੇ।
ਕੱਲ ਰਾਤ ਦੀ ਘਟਨਾ ਹੈ?
ਕੱਲ, ਹਾਂਜੀ, ਕੱਲ ਰਾਤ ਕੋਈ।
ਮੁੰਡਾ ਸਟੱਡੀ ਕਰ ਰਿਹਾ ਸੀਗਾ, ਪੜ੍ਹਦਾ ਸੀਗਾ?
ਹੁਣ ਤਾਂ ਨਹੀਂ ਜੀ, ਹੁਣ ਤਾਂ ਘਰੇ ਹੀ ਸੀਗਾ ਜੀ। ਉਹ ਕਰ ਲਈ ਸੀ ਉਹਨੇ, ਮੈਨੂੰ ਪਲੱਸ ਟੂ ਕਰਕੇ ਹਟਿਆ ਸੀਗਾ।
ਪਲੱਸ ਟੂ ਕਰਕੇ
ਇਹ ਸਾਨੂੰ ਥਾਣਾ ਸਿਵਲ ਲਾਈਨ ਵਿਖੇ ਇਨਫੋਰਮੇਸ਼ਨ ਰਿਸੀਵ ਹੋਈ ਹੈ ਜੀ ਕਿ ਇਹ ਕੁਝ ਦੋਸਤ ਸੀਗੇ ਜਿਹੜੇ ਇੱਕ ਦੂਜੇ ਨੂੰ ਜਾਣਦੇ ਸੀ, ਕੋਈ ਇਕੱਠੇ ਪੜ੍ਹਦੇ ਸੀ ਕਾਲਜ ਸਕੂਲ ਟਾਈਮ ਜਾਂ ਕਾਲਜ ਟਾਈਮ ਦੇ। ਉਹ ਕੱਲ ਇੱਥੇ ਅਜੀਤ ਰੋਡ ਤੇ ਇਕੱਠੇ ਹੋਏ ਆ ਸ਼ਾਮ ਨੂੰ, ਜੋ ਰਾਤ ਨੂੰ ਉਹ ਸ਼ਰਾਬ ਪੀ ਰਹੇ ਸੀ ਤੇ ਪੀਂਦੇ ਪੀਂਦੇ ਉਹਨਾਂ ਦੀ ਆਪਸ ਕਿਸੇ ਵਜ੍ਹਾ ਕਰਕੇ ਤੂ ਤੂ ਮੈਂ ਮੈਂ ਹੋ ਗਈ ਤੇ ਜਿਸ ਤੋਂ ਬਾਅਦ ਉਹ ਆਪਸ 'ਚ ਹੀ ਉਹਨਾਂ ਦੀ ਲੜਾਈ ਹੋ ਗਈ ਤੇ ਉਹ ਉਹ ਲੜਾਈ ਦੌਰਾਨ ਉਹਨਾਂ ਚੋਂ ਇੱਕ ਲੜਕਾ ਅਮਰੋਜ ਸਿੰਘ ਪੁੱਤਰ ਬਲਜਿੰਦਰ ਸਿੰਘ ਹੈ ਜੀ, ਉਹਦੀ ਅ, ਲੜਾਈ ਦੇ ਵਿੱਚ ਸੱਟਾਂ ਲੱਗਣ ਕਰਕੇ ਮੌਤ ਹੋ ਗਈ ਹੈ।
ਸਰ, ਕਿਹੋ ਜਿਹੀ ਕਾਰਵਾਈ ਕੀਤੀ ਗਈ ਹੈ, ਕਿੰਨੇ ਲੋਕਾਂ ਖਿਲਾਫ?
ਇਹਨਾਂ ਦੇ ਜਿਹੜਾ ਜੀ ਅਹ, ਅਹ, ਮਰਨ ਵਾਲਾ ਲੜਕਾ ਹੈ ਅਮਰੋਜ, ਉਹਦੇ ਹੁਣ ਫੈਮਿਲੀ ਮੈਂਬਰਸ ਤੇ ਹੋਰ ਆਏ ਨੇ ਜੀ ਤੇ ਜਿਹੜੇ ਨਾਲ ਮੌਕੇ ਤੇ ਲੜਕੇ ਮੌਜੂਦ ਸੀ ਉਹ ਵੀ ਆਏ ਨੇ। ਉਹਨਾਂ ਦਾ ਅਸੀਂ ਸਟੇਟਮੈਂਟ ਰਿਕਾਰਡ ਕਰ ਰਹੇ ਹਾਂ ਜੀ, ਜਿਨ੍ਹਾਂ ਦੇ ਵਿੱਚ ਮੁੱਢਲੇ ਤੌਰ ਤੇ ਹੁਣ ਤੱਕ ਸਾਨੂੰ ਇਹ ਪਤਾ ਲੱਗਿਆ ਕਿ ਇਹਨਾਂ ਦਾ ਇੱਕ ਦੋਸਤ ਸੀਗਾ ਸ਼ਵੀ ਸੀਗਾ, ਜੋ ਜੰਗੀ ਰਾਣੇ ਪਿੰਡ ਦਾ ਹੈਗਾ ਜੀ, ਇੱਕ ਬੱਬੂ ਹੈਗਾ ਤੇ ਖੁਸ਼ਾ ਤੇ ਇੱਕ ਦੋ ਦੋ ਤਿੰਨ ਮੁੰਡੇ ਹੋਰ ਸੀਗੇ। ਇਹਨਾਂ ਵੱਲੋਂ ਆਪਣੇ ਜਿਹੜਾ ਮਰਨ ਵਾਲਾ ਸੀ ਉਹਦੀ ਕੁੱਟਮਾਰ ਕੀਤੀ ਗਈ ਸੀਗੀ ਤੇ ਉਹਨਾਂ ਦੀ ਸੱਟਾਂ ਮਾਰ ਕੇ ਉਸਦੀ ਮੌਤ ਕਰ ਦਿੱਤੀ।
ਕਾਰਨ ਦਾ ਪਤਾ ਲੱਗਿਆ ਕਿਉਂ ਕੁੱਟਮਾਰ?
ਮੁੱਢਲੀ ਪੜਤਾਲ ਜਿਹੜੀ ਹੁਣ ਤੱਕ ਦੀ ਹੋਈ ਹੈ ਜੀ, ਉਹਦੇ ਵਿੱਚ ਇਹ ਸਾਹਮਣੇ ਆਇਆ ਹੈ ਕੋਈ ਇਦਾਂ ਦੀ ਖਾਸ ਵਜ੍ਹਾ ਰੰਜਿਸ਼ ਨਹੀਂ ਸੀ, ਬਟ ਉੱਥੇ ਜੇ ਸ਼ਰਾਬ ਪੀ ਰਹੇ ਸੀ, ਸ਼ਰਾਬ ਪੀਂਦੇ ਪੀਂਦੇ ਆਪਸੀ ਇਹਨਾਂ ਦੀ ਕੋਈ ਅਹ, ਤੂ ਤੂ ਮੈਂ ਮੈਂ ਹੋ ਗਈ, ਕਿਉਂਕਿ ਇਹਨਾਂ ਵਿੱਚੋਂ ਜਿਹੜਾ ਇੱਕ ਲੜਕਾ ਸੀਗਾ ਸ਼ਵੀ, ਉਹਨੇ ਕੋਈ ਆਪਣੇ ਹੋਰ ਦੋਸਤ ਬੁਲਾ ਲਏ ਸੀ, ਜੋ ਇੱਕ ਅੱਧਾ ਦੋ ਜਣੇ ਹੋਰ ਬੁਲਾ ਲਏ ਸੀ, ਜੋ ਕਿ ਇੰਨੇ ਜ਼ਿਆਦਾ ਕਲੋਜ਼ ਫਰੈਂਡਸ ਇਹਨਾਂ ਦੇ ਕਾਮਨ ਨਹੀਂ ਸੀਗੇ। ਉਸ ਚੀਜ਼ ਨੂੰ ਲੈ ਕੇ ਹਲਕੀ ਫੁਲਕੀ ਮਾੜੀ ਮੋਟੀ ਇਹਨਾਂ ਦੀ ਬਹਿਸ ਹੋਈ। ਬਹਿਸ ਤੋਂ ਬਾਅਦ ਫਿਰ ਤਿੰਨ ਚਾਰ ਜਣੇ ਉੱਠ ਕੇ ਬਾਹਰ ਆ ਗਏ। ਬਸ ਇਸੇ ਚੀਜ਼ ਨੂੰ ਲੈ ਕੇ ਆਪਸ 'ਚ ਲੜ ਪਏ ਤੇ ਸ਼ਰਾਬ, ਤੁਸੀਂ ਇਹ ਕਹਿ ਸਕਦੇ ਹੋ ਵੀ ਸ਼ਰਾਬ ਦੇ ਨਸ਼ੇ 'ਚ ਅਗਰੈਸਿਵ ਹੋ ਕੇ ਤੇ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ।
ਕਿੰਨੇ ਕੁੱਲ ਕਿੰਨੇ ਲੋਕ ਹੁਣ ਤੱਕ ਜਿਹੜਾ ਸਾਹਮਣੇ ਆਏ ਇਸ ਮਾਮਲੇ 'ਚ ਜਿਹੜਾ ਹੈਗਾ?
ਅਹ ਜੋ ਫੈਮਿਲੀ ਵੱਲੋਂ ਤੇ ਸਾਨੂੰ ਅਹ ਮੌਕੇ ਤੇ ਜੋ ਲੜਕੇ ਸੀ ਉਹਨਾਂ ਵੱਲੋਂ ਤਕਰੀਬਨ ਪੰਜ ਤੋਂ ਛੇ ਜਣਿਆਂ ਦਾ ਅਪਰੋਕਸੀਮੇਟਲੀ ਦੱਸਿਆ ਗਿਆ। ਬਾਕੀ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਹਰ ਚੀਜ਼ ਨੂੰ ਵੈਰੀਫਾਈ ਕਰਾਂਗੇ ਤੇ ਅਗਲੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
ਸਰ, ਇਹ ਮੁੰਡਾ ਸਟੱਡੀ ਕਰ ਰਿਹਾ ਸੀਗਾ ਸਰ ਇੱਥੇ?
ਇਹ ਜੀ ਆਪਣੇ ਲਾਲਬਾਈ ਪਿੰਡ ਦਾ ਰਹਿਣ ਵਾਲਾ ਸੀਗਾ ਜੀ। ਇਹ ਅਜੇ ਜਿਹੜਾ ਅਹ, ਮਰਨ ਵਾਲਾ ਹੈਗਾ ਉਹਦਾ ਤਾਂ ਅਜੇ ਸਾਨੂੰ ਐਗਜ਼ੈਕਟ ਨਹੀਂ ਹੈ, ਇੱਕੀ ਬਾਈ ਸਾਲ ਦਾ ਮੁੰਡਾ ਸੀਗਾ ਜੀ ਤਕਰੀਬਨ, ਕੋਈ ਆਈਲੈਟਸ ਦੀ ਤਿਆਰੀ ਕਰਦਾ ਸੀਗਾ, ਕੋਈ ਕੁਛ ਕਰਦਾ ਸੀ। ਸਾਰੇ ਤਕਰੀਬਨ ਇਦਾਂ ਦੀ ਹੀ ਤਿਆਰੀ ਤੁਰੀ ਕਰ ਰਹੇ ਸੀਗੇ ਤੇ ਇੱਕ ਦੂਜੇ ਨੂੰ ਪੁਰਾਣੇ ਜਾਣਦੇ ਸੀਗੇ ਤੇ ਅਕਸਰ ਹੀ ਮਿਲਦੇ ਮੁਲਦੇ ਰਹਿੰਦੇ ਸੀਗੇ ਤੇ ਕੱਲ ਵੀ ਇਹ ਇਕੱਠੇ ਹੋਏ ਆ ਤੇ ਬਸ ਉਦੋਂ ਸ਼ਰਾਬ ਪੀਤੀ, ਇੱਕ ਦੂਜੇ ਨਾਲ ਉੱਥੇ ਲੜਾਈ ਹੋ ਗਈ ਤੇ
ਸਰ, ਇਹ ਘਟਨਾ ਕਿੱਥੇ ਹੋਈ ਹੈ ਸਰ ਇਹ?
ਇਹ ਨਾ ਜੀ ਅਜੀਤ ਅ, ਪਹਿਲਾਂ ਅਜੀਤ ਰੋਡ ਹੈ, ਉੱਥੇ ਇੱਕ ਪੀਜੀ ਹੈ ਜਿੱਥੇ ਉਹ ਮੁੰਡੇ ਰਹਿੰਦੇ ਸੀ। ਉੱਥੇ ਪੀਜੀ 'ਚ ਇਕੱਠੇ ਹੋਏ, ਉੱਥੋਂ ਉੱਠ ਕੇ ਫੇਸ ਥ੍ਰੀ ਦੀ ਮਾਰਕੀਟ ਦੇ ਵਿੱਚ ਆ ਗਏ ਸੀ, ਜਿੱਥੇ ਇਹਨਾਂ ਦੀ ਲੜਾਈ ਹੋਈ ਹੈ ਜੀ। ਉੱਥੇ ਦੱਸਣ ਮੁਤਾਬਕ ਜੋ ਮੁੱਢਲੀ ਪੜਤਾਲ ਦੌਰਾਨ ਇਹ ਸਾਹਮਣੇ ਆਇਆ ਵੀ ਇਹਨਾਂ ਇਹਨਾਂ ਕੋਲ ਇੱਕ ਦੋ ਜਣਿਆਂ ਕੋਲੇ ਕਾਪਾ ਸੀਗਾ, ਜਿਸ ਦਾ ਕਾਪੇ ਦਾ ਵਾਰ ਮਰਨ ਵਾਲੇ ਤੇ ਕੀਤਾ ਗਿਆ ਤੇ ਜੋ ਸੱਟਾਂ ਦੀ ਮਤਲਬ ਮਾਰ ਨਾ ਝੱਲਦਾ ਹੋਇਆ ਤੇ ਉਹਨੂੰ ਹਸਪੀਟਲ ਲੈ ਗਏ, ਉੱਥੇ ਉਹਦੀ ਮੌਤ ਹੋ ਗਈ।
ਮਨਾਲੀ ਜ਼ਿਲ੍ਹੇ 'ਚ ਦੱਸਿਆ ਜਾ ਰਿਹਾ ਕਿ ਪਰਿਵਾਰ ਵੱਲੋਂ ਪਰਿਵਾਰ ਕਹਿੰਦੇ ਵੀ ਇਹ ਤਾਂ ਵੀ ਵੀ ਆਪਾਂ ਜਾ ਰਹੇ ਮਨਾਲੀ ਕਹਿੰਦੇ।
ਇਹਨਾਂ ਦੀ ਦੇਖੋ ਜੀ, ਜੋ ਪਰਿਵਾਰ ਦੇ ਦੱਸਣ ਮੁਤਾਬਕ ਇਹ ਪਹਿਲਾਂ ਅਹ, ਜਿਹੜੇ ਕੋਈ ਤਿੰਨ ਚਾਰ ਦੋਸਤ ਸੀ, ਆਪਸ ਪਹਿਲਾਂ ਇਕੱਠੇ ਹੋਏ ਸੀ। ਇਹਨਾਂ ਦਾ ਕੋਈ ਪਲਾਨ ਸੀਗਾ ਵੀ ਅਸੀਂ ਆਪਾਂ ਚਲੋ ਘੁੰਮਣ ਚੱਲਦੇ ਹਾਂ ਮਨਾਲੀ, ਬਟ ਇਹਨਾਂ ਦੀ ਕੋਈ ਗੱਡੀ ਖਰਾਬ ਹੋ ਗਈ ਸੀਗੀ, ਇਹਨਾਂ ਦਾ ਮਨਾਲੀ ਦਾ ਕੈਂਸਲ ਹੋ ਗਿਆ। ਫਿਰ ਇਹਨਾਂ ਨੇ ਇੱਕ ਦੂਜੇ ਨੂੰ ਫੋਨ ਕਰ ਲਿਆ, ਉਹ ਕਹਿੰਦੇ ਚਲੋ ਮਨਾਲੀ ਦਾ ਨਹੀਂ ਪ੍ਰੋਗਰਾਮ ਬਣਿਆ, ਆਪਾਂ ਬਠਿੰਡੇ ਇਕੱਠੇ ਹੋ ਜਾਂਦੇ ਹਾਂ, ਉੱਥੇ ਡਰਿੰਕ ਵਗੈਰਾ ਕਰ ਲਾਂਗੇ। ਇਦਾਂ ਹੀ ਇਹਨਾਂ ਦਾ ਪ੍ਰੋਗਰਾਮ ਬਣਦਾ ਬਣਦਾ ਇਹ ਸਾਰੇ ਇੱਥੇ ਇਕੱਠੇ ਹੋ ਗਏ, ਇਕੱਠੇ ਹੋ ਕੇ ਸ਼ਰਾਬ ਪੀਤੀ, ਸ਼ਰਾਬ ਪੀ ਕੇ ਲੜਾਈ ਹੋ ਗਈ, ਲੜਾਈ ਤੋਂ ਬਾਅਦ ਇਹ ਵਾਰਦਾਤ ਨੂੰ ਅੰਜਾਮ
ਇਹ ਸਾਰੇ ਬਠਿੰਡਾ ਜ਼ਿਲ੍ਹੇ ਨਾਲ ਸੰਬੰਧਿਤ ਨੇ?
ਅਮ ਅਹ ਮੁੱਢਲੀ ਪੜਤਾਲ ਦੌਰਾਨ ਤਕਰੀਬਨ ਤਕਰੀਬਨ ਜੋ ਸਾਹਮਣੇ ਆ ਰਿਹਾ ਜੀ, ਇਹ ਬਠਿੰਡਾ ਜ਼ਿਲ੍ਹਾ ਦੇ ਵੱਖ-ਵੱਖ ਪਿੰਡਾਂ ਦੇ ਨੇ, ਬਟ ਕੋਈ ਮੁਕਤਸਰ ਜ਼ਿਲ੍ਹੇ ਦੇ ਪਿੰਡਾਂ ਦੇ ਵੀ ਹੈਗੇ ਨੇ ਜੀ। ਬਾਕੀ ਇਹ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਸਾਰਾ ਕਲੀਅਰ ਕਰ ਲਾਂਗੇ ਜੀ, ਕੌਣ ਕਿੱਥੇ ਦਾ ਤੇ ਕਿਵੇਂ।
ਠੀਕ ਹੈ।